ਅਸੀਂ ਜੈਤੋ ਦੀ ਪੀਰਖਾਨਾ ਬਸਤੀ ਦੇ ਵਿੱਚ ਆ ਇਸ ਵਕਤ। ਪੰਜਾਬ ਸਰਕਾਰ ਕਹਿੰਦੀ ਹੈ ਕਿ ਪੰਜਾਬ ਦੇ ਵਿੱਚੋਂ ਚਿੱਟਾ ਖਤਮ ਹੋ ਗਿਆ, ਪਰ ਉਹਨਾਂ ਮਾਵਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਜਵਾਨ ਧੀ ਪੁੱਤ ਚਿੱਟੇ ਦਾ ਸ਼ਿਕਾਰ ਹੋ ਰਹੇ ਨੇ। ਅੱਜ ਅਸੀਂ ਇੱਕ ਗਰੀਬ ਘਰੇ ਪਹੁੰਚੇ ਹਾਂ ਜਿਸ ਦੀ 17 ਸਾਲ ਦੀ ਬੱਚੀ ਚਿੱਟੇ ਤੇ ਲੱਗੀ ਹੋਈ ਹੈ। ਇਹ ਉਹਨਾਂ ਦੀ ਮਾਤਾ ਤੇ ਸਾਰੀ ਗੱਲਬਾਤ ਇਹਨਾਂ ਤੋਂ ਪੁੱਛਾਂਗੇ, ਕੀ ਗੱਲਬਾਤ ਆ ਤੇ ਉਹ ਚਿੱਟੇ ਤੇ ਕਿਵੇਂ ਲੱਗੀ। ਕੀ ਨਾਮ ਤੁਹਾਡਾ?
ਮੇਰਾ ਜੀ ਸੁਮਨ ਹੈ।
ਤੇ ਜਿਹੜੀ ਤੁਹਾਡੀ ਬੱਚੀ ਹੈ ਉਹ ਚਿੱਟੇ ਤੇ ਕਿਵੇਂ ਲੱਗੀ ਤੇ ਕਿੰਨੀ ਉਮਰ ਹੈ ਉਹਨਾਂ ਦੀ?
ਉਹਦੀ ਉਮਰ ਜੀ 17 ਸਾਲ ਹੈ। ਤੇ ਪਤਾ ਨਹੀਂ ਜੀ ਕਿਵੇਂ ਉਹ ਚਿੱਟੇ ਤੇ ਲੱਗੀ ਹੈ ਕਿਵੇਂ ਨਹੀਂ। ਵਧੀਆ ਪੜ੍ਹਦੀ ਸੀ ਉਹ ਤੇ ਕੁੜੀਆਂ ਦੇ ਚੱਕਰਾਂ 'ਚ ਪੈ ਕੇ ਜੀ ਚਿੱਟੇ 'ਚ ਲੱਗ ਗਈ। ਹੁਣ ਮੈਂ ਤਾਂ ਆਪ ਬਹੁਤ ਦੁਖੀ ਹਾਂ, ਦਿਹਾੜੀ ਦੁੱਪੇ ਕਰਦੀ ਹਾਂ ਮੈਂ, ਕਿਤੇ ਮੈਂ ਮੇਰੇ ਜਵਾਕਾਂ ਦੇ ਮੂੰਹ 'ਚ ਟੁਕੜਾ ਪਾਉਂਦੀ ਹਾਂ। ਪਰ ਜਿਹੜੇ ਚਿੱਟੇ ਨੇ ਇਹਨੇ ਮੇਰੀ ਤੇ ਮੇਰੇ ਜਵਾਕਾਂ ਦੀ ਜ਼ਿੰਦਗੀ ਖਰਾਬ ਕਰਤੀ ਜੀ। ਮੇਰੇ ਘਰ ਦੇ ਹਾਲਾਤ ਵੀ ਬਹੁਤ ਮਾੜੇ ਐ, ਮੈਂ ਕਿੱਥੋਂ ਕੀ ਕਰਾਂ। ਘਰ ਵਾਲਾ ਉਹ ਵੀ ਮੇਰਾ ਪੀਂਦਾ ਖਾਂਦਾ, ਮੈਨੂੰ ਕਿਸੇ ਦਾ ਸਹਾਰਾ ਨਹੀਂ ਹੈਗਾ। ਜੇ ਮੈਂ ਕਿਸੇ ਦਾ ਸਹਾਰਾ ਭਾਲਾਂ, ਮੈਨੂੰ ਕੋਈ ਸਾਥ ਦੇਣ ਵਾਲਾ ਨਹੀਂ ਹੈਗਾ ਮੇਰਾ। ਮੇਰੇ ਘਰ ਦੇ ਵੀ ਹਾਲਾਤ ਬਹੁਤ ਮਾੜੇ ਆ, ਮੈਥੋਂ ਕੋਈ ਚੀਜ਼ ਨਹੀਂ ਜੁੜਦੀ ਹੈਗੀ, ਜਿਹੜਾ ਕੁਝ ਹੁੰਦਾ ਮੇਰੇ ਘਰ ਵਾਲੇ ਵੇਚ ਦਿੰਦਾ। ਜਿਹੜੀ ਮੇਰੀ 17 ਸਾਲ ਦੀ ਕੁੜੀ ਹੈ, ਕਿਸੇ ਨੇ ਚਿੱਟੇ ਤੇ ਲਾਤੀ ਜੀ। ਮੈਂ ਤਾਂ ਬਹੁਤ ਦੁਖੀ ਹਾਂ। ਮੇਰੀ ਕੁੜੀ ਹੁਣ ਪੁਲਿਸ ਨੇ ਚੱਕੀ ਹੋਈ ਹੈ, ਮੈਨੂੰ ਕੋਈ ਨਿਆਂ ਨਹੀਂ ਦਿੰਦੇ ਹੈਗੇ। ਮੈਨੂੰ ਕਹਿੰਦੇ ਉਹਨਾਂ ਤੇ ਪਰਚਾ ਪਾਤਾ। ਮਿਲ ਕੇ ਆਈ ਹਾਂ, ਕਹਿੰਦੇ ਆਹ ਕੁਛ ਦਿੱਤਾ, ਉਹ ਕੁਛ ਦਿੱਤਾ, ਉਹਨਾਂ ਨੇ ਕੁਛ ਨਹੀਂ ਦਿੱਤਾ ਹੈਗਾ ਮੇਰੀ ਕੁੜੀ ਨੂੰ ਉੱਥੇ। ਕੁੜੀ ਮੇਰੀ ਕੱਲ੍ਹ ਮੈਂ ਮਿਲ ਕੇ ਆਈ ਹਾਂ, ਰੋਟੀ ਕੰਨੀ ਵੀ ਬੈਠੀ ਸੀ ਮੇਰੀ ਕੁੜੀ ਉੱਥੇ, ਨਾ ਕੋਈ ਨਹਾਉਣ ਦਾ ਨਾ ਧੋਣ ਦਾ ਉਹਨੂੰ, ਬੁੱਝੜ ਬਣੀ ਪਈ ਆ ਉਹ। ਕੀ ਉਹਨੇ ਭਵਿੱਖ ਸੋਚਿਆ ਸੀ ਪੜ੍ਹ ਲਿਖ ਕੇ ਆ ਬਣੂਗੀ ਤੇ ਕੀ ਬਣ ਗਈ ਉਹ।
ਪੁਲਿਸ ਕੀ ਕਹਿ ਕੇ ਲੈ ਕੇ ਜਾਂਦੀ ਘਰੋਂ?
ਮੈਨੂੰ ਕਹਿੰਦੇ ਵੀ ਇਹ ਕੁੜੀ ਚਿੱਟਾ ਲਾਉਂਦੀ ਹੈ, ਇਹਦੇ ਚਿੱਟਾ ਛੁਡਾ ਦਾਂਗੇ ਅਸੀਂ, ਨਸ਼ਾ ਛੁਡਾਊ ਕੇਂਦਰ 'ਚ ਭੇਜ ਦਾਂਗੇ ਇਹਨੂੰ। ਗਾਹਾਂ ਉਹਨਾਂ ਨੇ ਸਾਨੂੰ ਦੱਸਿਆ ਨਹੀਂ ਵੀ ਉਹ ਤੇ ਪਰਚਾ ਪਾਤਾ। ਅਸੀਂ ਜਦੋਂ ਮਿਲਣ ਗਏ ਉਹਨੂੰ, ਉਦੋਂ ਸਾਨੂੰ ਉੱਥੋਂ ਪਤਾ ਚੱਲਿਆ ਵੀ ਉਹਨਾਂ ਨੇ ਮੇਰੀ ਕੁੜੀ ਤੇ ਪਰਚਾ ਪਾਤਾ। ਪਰਚਾ ਕਾਹਦੇ ਨਾਂ ਦਾ ਪਾਇਆ? ਬਿਨਾਂ ਤਾਂ ਅਸੀਂ ਉਹ ਚਿੱਟਾ ਵੇਚਦੀ ਸੀ, ਜੇ ਚਿੱਟਾ ਵੇਚਦੀ ਸੀ ਤਾਂ ਮੈਂ ਇਹ ਹਾਲਾਤਾਂ 'ਚ ਕਿਵੇਂ ਰਹਿੰਦੀ? ਮੇਰੇ ਕੋਟੀ ਪਾਈ ਹੁੰਦੀ ਵਧੀਆ, ਮੇਰੇ ਕੱਪੜੇ ਪਾਏ ਹੁੰਦੇ ਵਧੀਆ ਬਣ ਕੇ ਰਹਿੰਦੀ ਮੈਂ। ਨਹੀਂ ਜੀ, ਹੁਣ ਮੈਂ
ਕੁੜੀ ਕੀ ਬਣਨਾ ਚਾਹੁੰਦੀ ਸੀ ਪੜ੍ਹ ਲਿਖ ਕੇ?
ਕੁੜੀ ਤਾਂ ਜੀ ਖੇਡਾਂ 'ਚ ਵੀ ਹੁਸ਼ਿਆਰ ਸੀ, ਫੁੱਟਬਾਲ ਖੇਡਣ ਜਾਂਦੀ ਸੀ, ਛਾਲਾਂ 'ਚ ਵੀ ਹੁਸ਼ਿਆਰ ਸੀਗੀ, ਪਿੰਡ ਚੰਦਭਾਨ ਪੜ੍ਹੀ ਹੈ। ਤੇ ਹੁਣ ਤਾਂ ਉਹਦੀ ਕੈਰੀਅਰ ਹੀ ਖਰਾਬ ਕਰਤਾ ਸਾਰਾ ਉਹਦਾ। ਜੋ ਬਣਨਾ ਚਾਹੁੰਦੀ ਸੀ ਹੁਣ ਤਾਂ ਪਤਾ ਨਹੀਂ ਉਹਨੇ ਕੀ ਬਣਨਾ ਕੀ ਨਹੀਂ ਬਣਨਾ। ਮੇਰੀ ਕੁੜੀ ਦਾ ਸਾਰੀ ਜ਼ਿੰਦਗੀ ਬਰਬਾਦ ਕਰਤੀ ਇਹਨਾਂ ਨੇ।
ਜਿਵੇਂ ਸਰਕਾਰ ਕਹਿੰਦੀ ਚਿੱਟਾ ਤਾਂ ਹੈ ਨਹੀਂਗਾ, ਚਿੱਟਾ ਤਾਂ ਖਤਮ ਹੋ ਗਿਆ ਪੰਜਾਬ ਦੇ ਵਿੱਚੋਂ।
ਨਹੀਂ ਚਿੱਟਾ ਖਤਮ ਹੋਇਆ, ਸਾਨੂੰ ਪੁੱਛ ਕੇ ਦੇਖੋ, ਸਾਡੇ ਜਵਾਕ ਕਾਲੇ ਆ ਚਿੱਟੇ ਵਾਲਿਆਂ ਨੇ। ਚਿੱਟਾ ਕਿਤੇ ਖਤਮ ਹੁੰਦਾ? ਸਰਕਾਰਾਂ ਨੂੰ ਤਾਂ ਪੈਸਾ ਮਿਲਦਾ ਉਹ ਤੋਂ, ਸਰਕਾਰ ਕਿਵੇਂ ਬੰਦ ਕਰ ਦੂਗੀ ਚਿੱਟਾ? ਆ ਸਾਡੇ ਚਿੱਟੇ ਤਾਂ ਇੰਨੇ ਚੱਲੇ ਪਏ ਜੈਤੋ ਚ ਤਾਂ ਜੀ ਬਹੁਤ ਲੱਗੇ ਆ, ਕੁੜੀਆਂ ਮੁੰਡੇ ਬਹੁਤ ਚਿੱਟਾ ਲਾਉਂਦੇ ਆ ਜੀ। ਪਤਾ ਨਹੀਂ ਕਿਹੜੇ ਚੱਕਰਾਂ 'ਚ ਪੈ ਕੇ ਇਹ ਲਾਉਣ ਲੱਗੀ ਆ। ਕੀ ਸੁਪਨੇ ਸੀ ਇਹਦੇ ਤੇ ਕੀ ਬਣ ਗਈ ਇਹ।
ਲੱਗੀ ਕਿਵੇਂ ਚਿੱਟੇ ਤੇ? ਜਿਹੜਾ ਚਿੱਟੇ ਦੀ ਆਦਤ ਪੈ ਗਈ, ਉਹੋ ਜਿਹੀਆਂ ਕੁੜੀਆਂ ਲਾਉਂਦੀਆਂ ਸੀ ਇਹਦੇ ਨਾਲ ਦੀਆਂ ਜਾਂ ਮੁੰਡੇ ਲਾਉਂਦੇ ਸੀ, ਚਿੱਟੇ ਤੇ ਲੱਗ ਕਿਵੇਂ ਗਈ?
ਚਿੱਟੇ ਤੇ ਜੀ ਇਹ ਕੁੜੀਆਂ ਨਾਲ ਰਹਿੰਦੀ ਸੀ ਸਕੂਲ, ਸਕੂਲ 'ਚ ਵੀ ਮੈਨੂੰ ਲੱਗਦਾ ਕੁੜੀਆਂ ਸੇਫ ਨਹੀਂ ਹੈਗੀਆਂ, ਉੱਥੇ ਵੀ ਕੈਪਸੂਲ ਵਗੈਰਾ ਮੈਂ ਗਈ ਹਾਂ, ਮੈਂ ਦੇਖੇ ਆ ਸਰਕਾਰੀ ਸਕੂਲ 'ਚ ਕੈਪਸੂਲ ਪਈ। ਕੈਪਸੂਲ ਖਾਂਦੀ ਹੋਊਗੀ ਇਹ, ਮੈਨੂੰ ਨਹੀਂ ਪਤਾ ਖਾਂਦੀ ਹੈ ਕਿ ਨਹੀਂ ਖਾਂਦੀ ਇਹ। ਬਾਕੀ ਜਿੰਨਾ ਕੁੜੀਆਂ ਨਾਲ ਰਹਿੰਦੀ ਸੀ ਉਹ, ਕੁੜੀਆਂ ਦੇਖਣ 'ਚ ਤਾਂ ਠੀਕ ਲੱਗਦੀਆਂ ਉਹ। ਤੇ ਇਹ ਮੈਨੂੰ ਦੱਸਿਆ ਮੇਰੀ ਕੁੜੀ ਨੇ, ਕਹਿੰਦੀ ਮੰਮੀ ਮੈਂ ਲਾਂਦੀ ਨਹੀਂ ਸੀ, ਮੇਰੀ ਦੋਨੇ ਬਾਹਾਂ ਫੜ ਕੇ ਕੁੜੀਆਂ ਨੇ ਤੇ ਫੇਰ ਮੇਰੇ ਚਿੱਟਾ ਲਾਇਆ। ਦੱਸੋ, ਇੱਕ ਵਾਰ ਬੰਦੇ ਨੂੰ ਇਹਦੀ ਆਦੀ ਹੋ ਜੇ ਤਾਂ ਮੁੜ ਕੇ ਉਹ ਆਦੀ ਹੀ ਹੋਊਗਾ, ਭਾਲੂਗਾ ਹੀ। ਭੁੱਖ ਵਾਂਗੂ ਭੁੱਖ ਹੈ, ਜਿਵੇਂ ਆਪਾਂ ਰੋਟੀ ਦੀ ਭੁੱਖ ਲੱਗਦੀ ਉਵੇਂ ਚਿੱਟੇ ਦੀ ਲੱਗਦੀ ਹੈ ਜੀ।
ਕੁੜੀ ਤੁਹਾਡੀ ਦੱਸ ਰਹੀ ਸੀ ਗੱਲ?
ਹਾਂਜੀ।
ਇਹ ਫਿਰ ਜਿਹੜੇ ਦੂਜੀਆਂ ਚ ਕੁੜੀਆਂ ਨੇ ਚਿੱਟਾ ਪਾਇਆ, ਉਹਦੇ ਮੂੰਹ 'ਚ ਤੁਸੀਂ ਕਹਿੰਦੇ ਲਾਇਆ ਵੀ ਲਾਉਣ ਲਾਤਾ, ਉਹ ਕਿੱਥੇ ਸੀ?
ਉਹ ਜੀ ਇਹ ਨਹੀਂ ਮੈਨੂੰ ਪਤਾ ਕਿੱਥੇ ਲਾਇਆ ਤੇ ਇਹ ਨਹੀਂ ਮੈਨੂੰ ਦੱਸਿਆ ਉਹਨੂੰ ਕੁੜੀ ਨੇ ਵੀ ਕਿੱਥੇ ਲਾਇਆ। ਕਹਿੰਦੀ ਮੰਮੀ ਉਹਨਾਂ ਨੇ ਮੇਰੀ ਦੋਨੇ ਬਾਹਾਂ ਫੜੀਆਂ ਨੇ, ਫੇਰ ਮੇਰੇ ਟੀਕਾ ਲਾਇਆ।
ਟੀਕਾ ਲਾਇਆ ਤੇ ਊਂ ਜਿਵੇਂ ਲਾਉਣ ਲਾ ਦਿੰਦੇ, ਆਦਤ ਪਾ ਦਿੰਦੇ ਬੱਚੇ ਨੂੰ, ਤੂੰ ਵੀ ਲਾ ਲਾ, ਤੂੰ ਵੀ ਲਾ ਲਾ, ਮੈਂ ਵੀ ਲਾ ਲਿਆ, ਵੇਖ ਇਹਦਾ ਸਵਾਦ, ਉੱਦਾਂ ਲਾਤਾ ਤੇ ਡਾਇਰੈਕਟ ਹੀ ਟੀਕਾ ਲਾਤਾ?
ਡਾਇਰੈਕਟ ਟੀਕਾ ਲਾਇਆ ਜੀ ਇਹਦੇ।
ਇਹ ਗੱਲ ਪੱਕੀ ਹੈ?
ਹਾਂਜੀ।
ਸੁਣੀ ਸੁਣਾਈ ਨਾ ਹੋਵੇ ਕਿਤੇ।
ਸੁਣੀ ਸੁਣਾਈ ਨਹੀਂ, ਮੈਂ ਕੁੜੀ ਦੇ ਮੂੰਹੋਂ ਵੀ ਕਹਾ ਦੂੰ ਇਹ ਗੱਲ। ਮੈਨੂੰ ਕੁੜੀ ਨੇ ਆਪ ਦੱਸੀ ਆ ਵੀ ਮੇਰੇ ਚਿੱਟਾ ਲਾਇਆ ਕੁੜੀਆਂ ਨੇ। ਚਿੱਟਾ ਜੇ ਉਹਦੇ ਕੋਲ ਫੋਨ ਵੀ ਨਿਕਲਿਆ, ਥਾਣੇ ਵਾਲੇ ਨੇ ਸਾਨੂੰ ਫੋਨ ਦਾ ਵੀ ਨਹੀਂ ਦੱਸਿਆ ਕਿ ਉਹ ਨੰਬਰ ਤਾਂ ਸਾਰੇ ਉਹ 'ਚ ਹੀ ਸੀ। ਜੇ ਕਿਸੇ ਨਾਲ ਕੰਟੈਕਟ ਕਰਦੀ ਸੀ, ਕਿਸੇ ਨੂੰ ਬੁਲਾਉਂਦੀ ਸੀ ਤਾਂ ਫੋਨ ਤੇ ਹੀ ਬੁਲਾਉਂਦੀ ਸੀ। ਮੈਂ ਮੇਰਾ ਫੋਨ ਨਹੀਂ ਦਿੰਦੀ ਸੀ ਉਹਨੂੰ। ਹੁਣ ਥਾਣੇ ਵਾਲਾ ਕੋਲ ਹੀ ਫੋਨ ਹੈ ਜੀ, ਨਾ ਸਾਨੂੰ ਉਹਨੂੰ ਫੋਨ ਬਾਰੇ ਦੱਸਿਆ। ਹੁਣ ਜੇ ਅਸੀਂ ਫੋਨ ਲਈਏ ਤੇ ਸਾਰਾ ਕੁਝ ਉਹਦੇ ਵਿੱਚ ਹੀ ਨਿਕਲੂਗਾ।
ਜਿਹੜਾ ਚਿੱਟਾ ਸੀ, ਚਿੱਟਾ ਫਿਰ ਉਹ ਲੈਣ ਜਾਂਦੀ ਸੀ ਜਾਂ ਉਹਨੂੰ ਦੇਣ ਵਾਲੇ ਘਰੇ ਹੀ ਆ ਜਾਂਦੇ ਸੀ?
ਘਰੇ ਵੀ ਆ ਜਾਂਦੇ ਸੀ, ਜਾ ਵੀ ਵੜਦੀ ਸੀ ਜਦੋਂ ਫੋਨ ਕਰਦੀ ਸੀ ਉਹ, ਜਾ ਵੀ ਵੜਦੀ ਸੀ ਉਹ। ਹੁਣ ਤਾਂ ਹੁਣ ਲੱਤ ਲੱਗੀ, ਹੁਣ ਤਾਂ ਜਾਣਾ ਹੀ ਹੈ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਚਿੱਟੇ ਤੇ ਲੱਗ ਗਈ ਉਹ? ਕਿੰਨੇ ਚਿਰ ਬਾਅਦ ਪਤਾ ਲੱਗ ਜਾਂਦਾ?
ਤਾਂ ਜੀ ਹਫਤਾ ਹੋ ਗਿਆ, ਉਦੋਂ ਪਤਾ ਚੱਲਿਆ ਜਦੋਂ ਉਹਦੀ ਜੇਬ ਚੋਂ ਨਿਕਲਿਆ ਜੀ ਚਿੱਟਾ, ਫੇਰ ਪਤਾ ਚੱਲਿਆ। ਸਾਨੂੰ ਤਾਂ ਕਦੇ ਪੀੜੀ ਨੂੰ ਦੇਖਿਆ ਨਹੀਂ, ਸਾਨੂੰ ਤਾਂ ਵੀ ਚਿੱਟਾ ਕਿਹੋ ਜਿਹਾ ਹੁੰਦਾ, ਕਿਹੋ ਜਿਹਾ ਨਹੀਂ ਹੁੰਦਾ, ਕੀ ਟੀਕਾ ਲਾਉਣਾ ਹੁੰਦਾ ਸਾਨੂੰ। ਉਹਦੀ ਜੇਬ ਚੋਂ ਨਿਕਲਿਆ, ਫੇਰ ਅਸੀਂ ਕਈ ਦਿਨ ਤਾੜੀ ਰੱਖੀ ਆ ਉਹ। 5 ਤਰੀਕ ਨੂੰ ਮੈਂ ਭੈਣ ਕੋਲੇ ਗਈ ਹਾਂ, 6 ਤਰੀਕ ਨੂੰ ਮੈਂ ਕੰਮ ਤੇ ਗਈ ਹਾਂ। 6 ਤਰੀਕ ਨੂੰ ਜਦੋਂ ਆਈ ਨਹੀਂ, ਮੈਂ ਸ਼ਾਮ ਨੂੰ 6 ਵਜੇ ਘਰੇ ਆਈ ਹਾਂ। ਜਦੋਂ ਨਹੀਂ ਮਿਲੀ, ਮੈਂ ਪੁੱਛਿਆ ਕੁੜੀ ਨੂੰ ਕਿੱਥੇ ਗਈ, ਕਿ ਮੰਮੀ ਉਹ ਤਾਂ 9 ਵਜੇ ਦੀ ਗਈ ਹੋਈ ਹੈ, ਹਲੇ ਤੱਕ ਨਹੀਂ ਆਈ। 8:30 ਵੱਜ ਗਏ ਤੇ ਥਾਣੇ ਤੋਂ ਫੋਨ ਆਇਆ, ਕਹਿੰਦੇ ਤੁਹਾਡੀ ਕੁੜੀ ਵੀ ਚਿੱਟੇ 'ਚ ਫੜੀ ਗਈ ਆ ਲਾਉਂਦੀ। ਤੇ ਉਹਨਾਂ ਨੇ ਮੈਨੂੰ ਜਦੋਂ ਫੜੀ, ਉਹਨਾਂ ਨੇ ਮੈਨੂੰ ਉਦੋਂ ਨਹੀਂ ਦੱਸਿਆ ਵੀ ਤੁਹਾਡੀ ਕੁੜੀ ਫੜੀ ਆ। ਜਦੋਂ ਮੈਨੂੰ ਉਦੋਂ ਹੀ ਦੱਸਣਾ ਸੀ, ਮੈਂ ਕੋਈ ਹੱਲ ਕਰਦੀ ਉਹਦਾ। ਇਹਨਾਂ ਨੇ ਮੈਨੂੰ ਸ਼ਾਮ ਨੂੰ ਦੱਸਿਆ। ਰਾਤ ਵੀ ਥੋੜੀ ਦੇਰ ਮਿਲਾਈ ਆ, ਸਾਰੀ ਰਾਤ ਕੁੜੀ ਥਾਣੇ 'ਚ ਰੱਖੀ ਆ ਉਹਨਾਂ ਨੇ। ਉਦੋਂ ਬਾਅਦ ਵੀ ਲੈ ਗਏ ਇਹ, ਉਹਨਾਂ ਨੇ ਮੈਨੂੰ ਫੇਰ ਵੀ ਕੁੜੀ ਨਹੀਂ ਮਿਲਾਈ। ਪਤਾ ਨਹੀਂ ਉਹਨਾਂ ਨੇ ਕੁੜੀ ਮੇਰੀ ਡਰਾਈ ਹੈ ਕਿ ਬਿਆਨ ਦੇ ਆ ਕਿ ਨਹੀਂ ਦਿੱਤੇ ਉਹਨਾਂ ਨੇ, ਮੈਨੂੰ ਕੁਝ ਨਹੀਂ ਪਤਾ। ਜਿਹੜਾ ਕੁਝ ਕੀਤਾ ਉਹਨਾਂ ਨੇ ਕੀਤਾ ਹੈਗਾ। ਹੁਣ ਕਹਿੰਦੇ ਆ ਤੁਹਾਡੀ ਕੁੜੀ ਅੱਗੇ ਜਾਊਗੀ, ਜੇਲ੍ਹ 'ਚ ਜਾਊਗੀ। ਮੈਂ ਮੇਰੀ ਕੁੜੀ ਜੇਲ੍ਹ 'ਚ ਕਿਵੇਂ ਜਾਣ ਦੇਵਾਂ? ਇੱਕ ਪਰਚੇ ਪਿੱਛੇ ਮੇਰੀ ਸਾਰੀ ਕੁੜੀ ਦੀ ਜ਼ਿੰਦਗੀ ਖਰਾਬ ਕਰ ਦੇਣਗੇ ਉਹ। ਅੱਗੇ ਮੈਂ ਵਿਆਹੁਣੀ ਵੀ, ਅੱਗੇ ਪੜ੍ਹਾਉਂਗੀ ਵੀ, ਮੈਂ ਉਹਦਾ ਭਵਿੱਖ ਬਣਾਉਂਗੀ। ਇਹਨਾਂ ਨੇ ਉਹਦਾ ਭਵਿੱਖ ਉਜਾੜਤਾ ਪੁਲਿਸ ਵਾਲਿਆਂ ਨੇ।
ਜਿਹੜੀ ਹੁਣ ਤੁਹਾਡੀ ਕੁੜੀ ਚਿੱਟੇ ਤੇ ਲੱਗ ਗਈ, ਉਹ ਕਿਹੜੀ ਕਲਾਸ 'ਚ ਪੜ੍ਹਦੀ ਸੀ ਜਦੋਂ ਲੱਗੀ ਆ?
ਉਹ ਜੀ 11ਵੀਂ ਚ।
11ਵੀਂ 'ਚ।
ਹਾਂਜੀ।
ਹੁਣ ਹਟ ਗਈ? ਹਟੀ ਨੂੰ ਕਿੰਨਾ ਟਾਈਮ ਹੋ ਗਿਆ ਸਕੂਲੋਂ?
ਹਟੀ ਨੂੰ ਆਹ ਬਸ ਪੇਪਰ ਖਤਮ ਹੋਇਆ, ਉਹ ਤੋਂ ਬਾਅਦ ਗਈ ਨਹੀਂ ਜੀ, ਕਿਉਂ ਪੇਪਰ 'ਚ ਕੁਛ ਤੇ ਫੇਲ ਹੋ ਗਈ ਉਹ। ਉਹ ਤੋਂ ਬਾਅਦ ਮੈਂ ਲਾਈ ਨਹੀਂ, ਕਿਉਂ ਮੈਂ ਕਿੱਥੋਂ ਪੈਸੇ ਭਰਦਾ ਵਾਰੀ ਵਾਰੀ ਬੱਚੇ ਦੇ। ਇੰਨੀ ਤਾਂ ਮੇਰੀ ਵੀ ਗੁੰਜਾਇਸ਼ ਨਹੀਂ ਹੈਗੀ, ਨਾ ਮੇਰੇ ਕੋਲ ਇੰਨਾ ਕੁਝ ਹੈਗਾ ਵੀ ਮੈਂ ਉਹਨਾਂ ਨੂੰ। ਫੇਰ ਵੀ ਮੈਂ ਪੜ੍ਹਾਈ ਇੱਥੋਂ ਤੱਕ ਲਿਆਈ, ਮੈਂ ਦਿਹਾੜੀ ਦੱਪੇ ਕਰਕੇ ਜੋ ਵੀ ਕੁਛ ਕੀਤਾ, ਮੈਂ ਲੋਕਾਂ ਦੇ ਕੰਮ ਘਰੇ ਕੰਮ ਕਰਕੇ, ਪਰ ਇੱਥੋਂ ਤੱਕ ਲਿਆਈ ਮੈਂ। ਮੈਨੂੰ ਨਾ ਤਾਂ ਮੈਨੂੰ ਬੰਦੇ ਦਾ ਸਹਾਰਾ ਹੈਗਾ, ਨਾ ਕੋਈ ਰਿਸ਼ਤੇਦਾਰ ਦਾ ਸਹਾਰਾ ਹੈਗਾ ਮੈਨੂੰ।
ਤੁਹਾਡਾ ਬੰਦਾ ਵੀ ਨਸ਼ਾ ਕਰਦਾ?
ਮੇਰਾ ਬੰਦਾ ਦਾਰੂ ਪੀਂਦਾ ਜੀ।
ਤੁਹਾਡੇ ਬੱਚੇ ਕਿੰਨੇ ਆ?
ਮੇਰਾ ਇੱਕ ਬੇਟਾ, ਉਹਦਾ ਵੀ ਐਕਸੀਡੈਂਟ ਹੋਇਆ, ਉਹ ਵੀ ਵੱਜੋ ਰੱਤਾ ਹੀ ਹੈ। ਉਹ ਮੇਰੇ ਭਰਾ ਕੋਲ ਰਹਿੰਦਾ, ਦੋ ਕੁੜੀਆਂ ਮੇਰੇ ਕੋਲ ਰਹਿੰਦੀਆਂ ਨੇ ਜੀ।
ਜੀ। ਜੇ ਕਹਿੰਦੇ ਹੁੰਦੇ ਆ ਵੀ ਜਿਹੜਾ ਚਿੱਟੇ ਵਾਲਾ ਹੁੰਦਾ ਹੈ, ਚਿੱਟੇ ਵਾਲਾ ਘਰ ਦਾ ਸਮਾਨ ਵੇਚ ਦਿੰਦਾ ਚੱਕ ਕੇ, ਘਰੋਂ ਕੋਈ ਵੀ ਚੀਜ਼ ਨਹੀਂ ਛੱਡਦਾ।
ਹਾਂਜੀ।
ਕੁੜੀ ਤੁਹਾਡੀ ਸਮਾਨ ਸਮੂਨ ਵੇਚ ਦਿੰਦੀ ਸੀ?
ਨਾ ਜੀ, ਮੇਰਾ ਸਮਾਨ ਮੇਰੇ ਕੋਲ ਹੈ ਹੀ ਨਹੀਂ, ਵੇਚੂਗੀ ਕੀ ਉਹ? ਸਭ ਕੁਝ ਪੁਰਾਣਾ ਤਰਾਣਾ ਕਿਸੇ ਦਾ ਦਿੱਤਾ ਸਮਾਨ ਹੈ, ਤੁਹਾਡੇ ਮੂਹਰੇ ਹੈਗਾ ਜਿਹੜਾ ਕੁਝ, ਸਾਰਾ ਕੁਝ ਹੈਗਾ।
ਫਿਰ ਪੈਸਾ ਧੇਲਾ ਕਿੱਥੋਂ ਲੈਂਦੀ ਸੀ ਲਾਉਣ ਖਾਤਰ?
ਕੀ ਪਤਾ ਜੀ, ਕਦੇ ਥੋੜੇ ਮੋਟੇ ਪੈਸੇ ਘਰੇ ਹੁੰਦੇ ਸੀ ਉਹ ਲੈ, 150 ਹੀ ਗੈਪ ਹੁੰਦੇ ਸੀ ਮੇਰੇ ਜੀ ਜਿਹੜੇ ਹੁੰਦੇ ਸੀ।
ਨਹੀਂ, ਜਦੋਂ ਤੁਹਾਡੇ ਪੈਸੇ ਗਾਇਬ ਹੋਣ ਲੱਗ ਪਏ, ਫਿਰ ਤੁਹਾਨੂੰ ਕੀ ਸ਼ੱਕ ਲੱਗਿਆ?
ਹਾਂ, ਮੈਂ ਤਾਂ ਹੁਣ ਮੇਰੇ ਘਰ ਵਾਲਾ ਪੀਂਦਾ ਖਾਂਦਾ, ਮੈਂ ਤਾਂ ਉਹ 'ਤੇ ਸ਼ੱਕ ਕਰਦੀ ਸੀ, ਉਹਤੇ ਤਾਂ ਕੋਈ ਸ਼ੱਕ ਦੀ ਉਮੀਦ ਹੀ ਨਹੀਂ ਹੈਗੀ ਸੀਗੀ ਮੈਨੂੰ। ਕਿਉਂ ਪੀਂਦਾ ਸੀ? ਮੈਨੂੰ ਐਸੀ ਅੱਜ ਦਿਹਾੜੀ ਨਹੀਂ ਲੱਗੀ, ਕਿਤੇ ਮੇਰੇ ਪੈਸੇ ਲੈ ਗਿਆ ਹੋਊਗਾ ਕੱਢ ਕੇ। ਮੈਨੂੰ ਨਹੀਂ ਪਤਾ ਸੀ ਵੀ ਆਹ ਕੁੜੀ ਲੈ ਜਾਂਦੀ ਆ। ਹੁਣ ਜਿਨ੍ਹਾਂ ਨੇ ਉਹ ਲਾਈ ਹੈ ਉਹ ਤਾਂ ਸਾਰੇ ਬਾਹਰ ਫਿਰਦੇ ਆ, ਕੱਲੀ ਇਹਨੂੰ ਚੱਕਿਆ। ਉਹਨਾਂ ਨੂੰ ਕਿਉਂ ਨਹੀਂ ਚੱਕਦੇ ਜਿਹੜੇ ਇਹਨੂੰ ਦੇ ਕੇ ਜਾਂਦੇ ਸੀਗੇ ਪੈਸੇ, ਚਿੱਟਾ ਦੇ ਕੇ ਜਾਂਦੇ ਸੀ ਜਿਹੜੇ? ਉਹ ਤਾਂ ਸਾਰੇ ਖੁੱਲੇ ਆਮ ਫਿਰਦੇ ਆ, ਕੱਲੀ ਇਹਨੂੰ ਚੱਕਿਆ। ਨਾਲ ਕੁੜੀ ਸੀ ਕਹਿੰਦੇ ਉਹ ਵੀ ਭੱਜ ਗਈ। ਇਹ ਤਾਂ ਇੰਨੀ ਤੇਜ਼ ਸੀਗੀ, ਹੱਥ ਨਹੀਂ ਆਉਣੀ। ਜਾਂ ਤਾਂ ਮੇਰੀ ਕੁੜੀ ਕਿਸੇ ਨੇ ਫੜਾਈ ਆ ਜਾਣ ਬੁੱਝ ਕੇ ਮੇਰੇ ਨਾਲ ਉਹ ਕਿਤੇ।
ਇਹ ਪਹਿਲਾਂ ਵੀ ਫੜੀ ਤੇ ਪਹਿਲੀ ਵਾਰ ਫੜੀ ਆ?
ਨਹੀਂ ਨਹੀਂ, ਪਹਿਲੀ ਵਾਰ ਫੜੀ ਹੈ ਜੀ ਇਹ।
ਪਹਿਲੀ ਵਾਰ ਫੜੀ ਹੈ।
ਹਾਂਜੀ।
ਪੁਲਿਸ ਜਦੋਂ ਤੁਹਾਡੇ ਘਰੇ ਆਉਂਦੀ ਹੈ, ਕੀ ਕਹਿੰਦੀ ਹੈ ਵੀ ਇਹਦਾ ਜਿਹੜਾ ਚਿੱਟਾ ਕਰਦੀ ਹੈ, ਇਹਨੂੰ ਸੈਂਟਰ ਦੇ ਵਿੱਚ ਛੱਡਣਾ ਵੀ ਛਡਾਉਣਾ ਚਿੱਟਾ?
ਹਾਂਜੀ, ਮੈਨੂੰ ਉਹਨਾਂ ਨੇ ਐਂ ਕਿਹਾ, ਕਹਿੰਦਾ ਇਹਦੇ ਚਿੱਟੇ ਤੇ ਲੱਗੀ ਹੈ, ਇਹਦਾ ਚਿੱਟਾ ਛਡਾਵਾਂਗੇ। ਤੇ ਅਸੀਂ ਕਿਹਾ ਵੀ ਕੋਈ ਪਰਚਾ ਨਾ ਪਾਇਓ, ਕਹਿੰਦੇ ਅਸੀਂ ਪਰਚਾ ਨਹੀਂ ਪਾਉਂਦੇ। ਫੇਰ ਵੀ ਉਹਨਾਂ ਨੇ ਪਰਚਾ ਪਾਇਆ।
ਹੂੰ ਹੂੰ
ਕੁੜੀ ਜੇਲ੍ਹ 'ਚ ਰੱਖੀ ਰਾਤ। ਤੁਸੀਂ ਦੱਸੋ, ਜੇਲ੍ਹ 'ਚ ਰਹਿ ਜੇ ਕੁੜੀ, ਕਿੱਡੀ ਬਦਨਾਮੀ ਦੀ ਗੱਲ ਹੁੰਦੀ ਹੈ।
ਹੂੰ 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 ਹੂੰ
ਪਰ ਉਹਨੇ ਰਾਤ ਰੱਖੀ ਆ। ਉੱਥੋਂ ਉਹਨਾਂ ਨੇ ਮੈਡੀਕਲ ਵੀ ਕਰਵਾਇਆ, ਫਿਰ ਫਰੀਦਕੋਟ ਲੈ ਗਏ ਆ।
ਹੂੰ ਹੂੰ
ਮੈਨੂੰ ਕਹਿੰਦੇ ਨਾਲ ਜਾਇਓ। ਮੈਂ ਕਿਹਾ ਜੇ ਤੁਸੀਂ ਚੱਕੀ ਹੈ ਸਾਰਾ ਕੁਝ ਤੁਸੀਂ ਕਰੋ।
ਹੂੰ
ਮੈਨੂੰ ਕਹਿੰਦੇ ਤੁਸੀਂ ਨਾਲ ਜਾਣਾ ਸੀ। ਅਸੀਂ ਉਹਨੂੰ ਆਹ ਕੁਛ ਦੇ ਕੇ ਆਏ, ਆਹ ਕੁਛ ਕੁਛ ਵੀ ਨਹੀਂ ਹੈਗਾ ਸੀ ਉੱਥੇ, ਸਿਰਫ ਕੰਬਲ ਸੀ ਜਿਹੜਾ ਭਿਖਾਰੀਆਂ ਕੋਲੇ ਹੁੰਦਾ, ਉਹ ਕੰਬਲ ਸੀ।
ਹੂੰ ਹੂੰ ਹੂੰ
ਜੇ ਸਿਰ ਢੱਕ ਲਏ ਤਾਂ ਪੈਰ ਨੰਗੇ, ਜੇ ਪੈਰ ਢੱਕ ਲਏ ਤਾਂ ਸਿਰ ਨੰਗਾ।
ਹੂੰ
ਠੰਡ ਦਾ ਕੋਈ ਪ੍ਰਬੰਧ ਨਹੀਂ ਹੈਗਾ ਸੀ। ਕੁੜੀ ਮੈਂ ਗਈ ਹਾਂ, ਕੱਲ੍ਹ ਦੀ ਭੁੱਖੀ ਬੈਠੀ ਸੀ, ਕਿਸੇ ਨੇ ਰੋਟੀ ਦਿੱਤੀ ਆ ਉਹਨੂੰ?
ਹੂੰ।
ਰੋਟੀ ਕੰਨੇ ਵੀ ਬੈਠੀ ਸੀ ਮੇਰੀ ਕੁੜੀ।
ਨਹੀਂ, ਹਸਪਤਾਲ 'ਚ ਛੱਡਿਆਂ ਦੀ ਉੱਥੇ?
ਹਾਂਜੀ।
ਕਿਹੜੇ ਹਸਪਤਾਲ 'ਚ?
ਇਹ ਕਾਲਜ ਹੈ ਜੀ ਕੋਈ ਹਸਪਤਾਲ ਇੱਥੇ, ਫਰੀਦਕੋਟ।
ਨਹੀਂ, ਹਸਪਤਾਲ 'ਚ ਕਿਉਂ ਛੱਡ ਕੇ ਦਿੱਤੇ? ਬਿਮਾਰ ਬਮੂਰ ਸੀ ਪੁਲਿਸ ਨੇ ਉੱਥੇ?
ਬਿਮਾਰ ਨਹੀਂ ਹੈਗੀ ਸੀ ਜੀ, ਉਹ ਤਾਂ ਵਧੀਆ ਸੀ, ਤਰੋ ਤਾਜ਼ਾ ਸੀਗੀ, ਬਿਮਾਰ ਬਮੂਰ ਨੇ।
ਫਿਰ ਉਹ ਉੱਥੇ ਕਿਉਂ ਛੱਡਿਆ ਦੀ ਪੁਲਿਸ ਨੇ?
ਉਹ ਕਹਿੰਦੇ ਵੀ ਨਸ਼ਾ ਛਡਾਵਾਂਗੇ ਅਸੀਂ ਤੇ ਇਹਦਾ ਨਸ਼ਾ ਛੱਡ ਦੂਗੀ ਉੱਥੇ, ਤਾਂ ਉਹਨੂੰ ਲੈ ਕੇ ਗਏ ਸੀਗੇ। ਉਹਨੇ ਤਾਂ ਪੂਰੀ ਸਾਨੂੰ ਉਹ ਪੱਕਾ ਕਰਤਾ ਵੀ ਤੁਹਾਡੀ ਕੁੜੀ ਨਸ਼ਾ ਛੱਡ ਦੂਗੀ। ਫਿਰ ਜੇ ਸਾਨੂੰ ਪਤਾ ਉੱਥੋਂ ਚੱਲਿਆ ਵੀ ਜਦ ਕਹਿੰਦੇ ਤੁਹਾਡੀ ਕੁੜੀ ਤੇ ਪਰਚਾ ਹੋ ਗਿਆ।
ਨਹੀਂ, ਪਰਚਾ ਤੁਸੀਂ ਸੁਣੀ ਸੁਣਾਈ ਗੱਲ ਤਾਂ ਨਹੀਂ ਕਰੀ ਜਾਂਦੇ, ਤੁਸੀਂ ਕੁੜੀ ਨੂੰ ਮਿਲੇ ਹੋ ਜਾ ਕੇ, ਕੁੜੀ ਕੀ ਕਹਿੰਦੀ ਹੈ?
ਹਾਂਜੀ। ਕੁੜੀ ਕਹਿੰਦੀ ਮੇਰੇ ਤੇ 27 ਦਾ ਪਰਚਾ ਕੀਤਾ ਇਹਨਾਂ ਨੇ। ਨਾਲ ਜਿਹੜੀ ਬਾਹਰ ਮੈਡਮ ਬੈਠੀ ਹੁੰਦੀ ਹੈ ਚੈੱਕ ਕਰਦੀ ਆ, ਉਹਨੇ ਵੀ ਸਾਨੂੰ ਕਿਹਾ ਵੀ ਤੁਹਾਡੀ ਕੁੜੀ ਤੇ ਪਰਚਾ।
ਜੇ 27 ਦਾ ਪਰਚਾ ਕੀਤਾ ਹੁੰਦਾ ਤਾਂ ਫਿਰ ਜੇਲ੍ਹ ਭੇਜ ਦੇਣਾ ਸੀ ਉਹਨਾਂ ਨੇ, ਫਿਰ ਹਸਪਤਾਲ ਕਿਉਂ ਛੱਡ ਕੇ ਆਈ ਪੁਲਿਸ?
ਇਹਨਾਂ ਦੀ ਮੈਨੂੰ ਸਾਜ਼ਿਸ਼ ਲੱਗਦੀ ਆ ਕੁੜੀ ਨੂੰ ਜੇਲ੍ਹ ਭੇਜਣ ਦੀ। ਮੈਂ ਕੁੜੀ ਨੂੰ ਜੇਲ੍ਹ ਨਹੀਂ ਜਾਣ ਦੇਣਾ ਜੀ, ਮੈਂ ਕੁੜੀ ਨੂੰ ਨਹੀਂ ਜੇਲ੍ਹ ਜਾਣ ਦੇਣਾ। ਜੇ ਕੁੜੀ ਜੇਲ੍ਹ ਚਲ ਗਈ, ਪਤਾ ਨਹੀਂ ਉੱਥੇ ਕੀ ਸਲੂਕ ਹੋਊਗਾ ਕੀ ਨਹੀਂ ਹੋਊਗਾ ਉਹਦੇ ਨਾਲ, ਮੈਨੂੰ ਨਹੀਂ ਪਤਾ ਹੈਗਾ।
ਜਦੋਂ ਤੁਸੀਂ ਕੱਪੜੇ ਧੋਂਦੇ ਸੀ ਤੇ ਉਹਦੇ ਕੱਪੜਿਆਂ ਦੇ ਵਿੱਚੋਂ ਚਿੱਟਾ ਨਿਕਲਿਆ, ਕਿੰਨਾ ਕੁ ਨਿਕਲਿਆ ਸੀ ਉਦੋਂ?
ਜਮਾਂ ਹੀ ਮੂੰਗੀ ਦੇ ਦਾਣੇ ਵਾਂਗੂ।
ਮੂੰਗੀ ਦਾਣੇ ਵਾਂਗੂ।
ਹਾਂਜੀ, ਨਾ ਕਸਮੈਲਾ ਜਾਂ ਨਮਕ ਹੁੰਦਾ ਇਹੋ ਜਿਹਾ ਸੀਗਾ।
ਤੇ ਤੁਸੀਂ ਕੁੜੀ ਨੂੰ ਪੁੱਛਿਆ ਵੀ ਇਹ ਕਿੱਥੋਂ ਆਇਆ?
ਹਾਂ, ਇਹਦੇ ਡੈਡੀ ਨੇ ਦੇਖਿਆ ਸੀਗਾ, ਮੈਨੂੰ ਦਿਖਾਇਆ। ਸਾਡੇ ਤਾਂ ਪੀੜ੍ਹੀ ਨੇ ਨਹੀਂ ਦੇਖਿਆ ਚਿੱਟਾ ਕਦੇ, ਇਸ ਤਾਂ ਨਾਂ ਨਾਂ ਹੀ ਸੁਣਿਆ ਵੀ ਚਿੱਟਾ। ਕਹਿੰਦੀ ਫਿਰ ਮੈਂ ਪੁੱਛਿਆ, ਕਹਿੰਦੀ ਮੰਮੀ ਇਹ ਮੈਨੂੰ ਕੁੜੀਆਂ ਨੇ ਲਾਇਆ, ਕਹਿੰਦੀ ਐਵੇਂ ਕਰਕੇ ਮੇਰੀ ਬਾਂਹ ਫੜ ਕੇ ਕਹਿੰਦੀ ਮੇਰੀ ਇੱਥੇ ਟੀਕਾ ਲਾਇਆ ਉਹਨਾਂ ਨੇ। ਬਾਅਦ 'ਚ ਉਹ ਆਦੀ ਹੋਈ ਹੈ ਜੀ ਜਿਹੜੀ।
ਬਾਅਦ ਚ ਆਦੀ ਹੋ ਗਈ।
ਹਾਂਜੀ, ਉਹ ਜਿਹਦੀ ਕੁੜੀ ਦੇ ਸੁਪਨੇ ਸੀ ਆਹ ਬਣਨਾ, ਪੜ੍ਹਨ 'ਚ ਵੀ ਅੱਵਲ, ਖੇਡਾਂ 'ਚ ਵੀ ਅੱਵਲ, ਉਹ ਇਹੋ ਜਿਹੇ ਕੰਮ 'ਚ ਪਾਤੀ। ਹੁਣ ਉਹਦਾ ਕੀ ਅੱਗੇ ਜਾ ਕੇ ਬਣੂਗਾ, ਕੋਈ ਭਵਿੱਖ ਨਹੀਂ ਹੈਗਾ ਜੀ ਉਹਦਾ ਸਾਰੀ ਉਮਰ।
ਜੇਕਰ ਕੁੜੀ ਚਿੱਟਾ ਵੇਚਦੀ ਹੁੰਦੀ ਤਾਂ ਤੁਹਾਡੇ ਘਰ ਦੇ ਹਾਲਾਤ ਬਹੁਤ ਵਧੀਆ ਬਣ ਜਾਣੇ ਸੀ।
ਨਾ ਜੀ, ਇਹੋ ਜਿਹੀ ਤਾਂ ਗੱਲ ਹੀ ਨਹੀਂ।
ਕੈਮਰਾਮੈਨ ਨੂੰ ਕਹਿਣਾ ਹਾਲਾਤ ਵਿਖਾਏ ਕਰਦਾ, ਕੋਈ ਕੰਧ ਨਹੀਂ, ਕੌਲ ਨਹੀਂ, ਕੋਈ ਬਾਰ ਨਹੀਂ, ਕੋਈ ਇਹਨਾਂ ਦੇ ਚੱਜ ਦਾ ਬਾਥਰੂਮ ਨਹੀਂ। ਆ ਚੁੱਲ੍ਹਾ ਚੌਂਤਾ ਵਿਖਾ ਦਿਓ, ਇਹ ਵੀ ਆਮ ਜਿਹੜੀਆਂ ਇੱਟਾਂ ਹੁੰਦੀਆਂ ਉਹੀ ਚਿਣੀਆਂ ਹੋਈਆਂ। ਘਰ ਦੇ ਹਾਲਾਤ ਬਹੁਤ ਮਾੜੇ ਆ। ਜੇਕਰ ਚਿੱਟਾ ਵੇਚਦੀ ਹੁੰਦੀ ਇਹ ਤੇ ਅੱਜ ਨੂੰ ਇਸ ਦੀ ਕੋਠੀ ਵੀ ਆਲੀਸ਼ਾਨ ਬਣੀ ਹੋਣੀ ਚਾਹੀਦੀ ਸੀ।
ਹਾਂਜੀ, ਤੁਸੀਂ ਵੇਖੇ ਇਹ ਚਿੱਟੇ ਵਾਲੇ ਦੇ ਘਰ? ਚਿੱਟੇ ਵਾਲੇ ਦੇ ਘਰ ਇਹੋ ਜਿਹੇ ਨਹੀਂ ਹੁੰਦੇ ਇੱਟਾਂ ਵਾਲੇ, ਪਲਸਤਰ ਵੀ ਨਹੀਂ ਹੋਇਆ, ਥੱਲੋਂ ਵੀ ਨਹੀਂ ਹੈਗਾ ਕੋਈ, ਫਿਟਿੰਗ ਦਾ ਵੀ ਨਹੀਂ ਹੈਗਾ। ਮੇਰੇ ਅੰਦਰ ਜਾ ਕੇ ਦੇਖ ਲਓ, ਫਿਟਿੰਗ ਵੀ ਨਹੀਂ, ਇਕੱਲੀ ਤਾਰਾਂ ਹੀ ਲਾਈਆਂ ਹੋਈਆਂ ਨੇ। ਵੀ ਬੰਦੇ ਦਾ ਕਦ ਜੋੜ 'ਚ ਹੱਥ ਲੱਗ ਜੇ, ਕਦ ਮਰ ਜੇ, ਕੋਈ ਉਹ ਨਹੀਂ ਹੈਗੀ।
ਫਿਰ ਨਹੀਂ, ਸਰਕਾਰ ਫਿਰ ਗੱਪ ਮਾਰਦੀ ਹੈ, ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਗੱਪ ਮਾਰਦਾ ਵੀ ਚਿੱਟਾ ਖਤਮ ਹੋ ਗਿਆ?
ਸਰਕਾਰ ਤਾਂ ਗੱਪ ਮਾਰਦੀ ਹੈ ਜੀ, ਗੱਪ ਹੀ ਮਾਰਦੀ।
ਤੁਸੀਂ ਕਹਿੰਦੇ ਹੋ ਜੇ ਚਿੱਟਾ ਲੈਣਾ ਹੋਵੇ ਮਿਲ ਜੂ ਇਹ?
ਨਹੀਂ ਹੋਇਆ ਜੀ, ਨਹੀਂ ਹੋਇਆ ਚਿੱਟਾ ਖਤਮ। ਮਿਲ ਜੂਗਾ ਜੀ, ਹਾਂਜੀ ਮਿਲ ਜੂਗਾ
ਜੇ ਤੁਹਾਨੂੰ ਕਹਿ ਦਈਏ ਵੀ ਚਿੱਟਾ ਮੰਗਾ ਦਿਓ, ਮੰਗਾ ਦੋਗੇ ਇੱਥੇ ਤੁਸੀਂ?
ਜੀ। ਮੇਰੇ ਤਾਂ ਕੋਈ ਹੈ ਨਹੀਂ ਹੁਣ। ਚਿੱਟੇ ਤਾਂ ਵੇਚਦੇ ਤੇ ਘਰਾਂ 'ਚ ਹੀ ਦੇਈ ਜਾਂਦੇ ਆ, ਜਦ ਆ ਕੇ ਮੋਟਰਸਾਈਕਲਾਂ ਤੇ ਆਉਂਦੇ ਆ ਮੁੰਡੇ, ਉਹ ਦੇ ਦੇ ਕੇ ਜਾਂਦੇ ਆ ਚਿੱਟਾ। ਉਹਨਾਂ ਤਾਂ ਪੈਸੇ ਤਾਂ ਹੀ ਮਤਲਬ ਹੈ ਸਭ ਨੂੰ, ਕਿਸੇ ਨੂੰ ਕਿਸੇ ਦੀ ਜ਼ਿੰਦਗੀ ਤੋਂ ਮਤਲਬ ਨਹੀਂ ਹੈਗਾ।
ਜਾਣ ਦੀ ਲੋੜ ਨਹੀਂ ਪੈਣੀ, ਇੱਥੇ ਪਹੁੰਚਦਾ ਕਰ ਦਿੰਦੇ ਆ।
ਹਾਂਜੀ। ਹਾਂਜੀ, ਇੱਥੇ ਪਹੁੰਚਦਾ ਕਰ ਦੇਣਗੇ। ਹੂੰ।
ਜਦੋਂ ਉਹ ਕੁੜੀ ਨੂੰ ਦੇਣ ਆਉਂਦੇ ਵੇਖਿਆ ਤੁਸੀਂ ਵੀ
ਮੈਂ ਤਾਂ ਜੀ ਸੁਬਾਹ ਜਾਂਦੀ ਹਾਂ, ਸ਼ਾਮ ਨੂੰ ਆਉਂਦੀ ਹਾਂ ਮੈਂ 6 ਵਜੇ। ਮੈਂ ਤਾਂ ਕਦੇ ਦੇਖਿਆ ਹੀ ਨਹੀਂ ਹੈਗਾ। ਹੁਣ ਜਿਹਨੇ ਦੇਖਿਆ ਆਂਢ ਗੁਆਂਢ ਸਭ ਦੱਸਦਾ ਆ। ਮੇਰੀ ਭੈਣ ਖੜੀ, ਪੁੱਛ ਲਓ ਇਹਨਾਂ ਨੂੰ, ਇਹਨਾਂ ਨੂੰ ਵੀ ਪਤਾ।
ਕਿਉਂ ਜੀ, ਦੱਸੋ।
ਹਾਂਜੀ, ਕੁੜੀ ਨੂੰ ਉਤਾਰ ਕੇ ਜਾਂਦੇ ਸੀ ਮੋਟਰਸਾਈਕਲ ਤੇ, ਮੁੰਡੇ ਆਉਂਦੇ ਸੀ ਪਿੱਛੇ ਹੀ ਉਤਾਰ ਜਾਂਦੇ ਸੀ, ਘਰੇ ਨਹੀਂ ਸੀ ਆਉਂਦੇ। ਜਦੋਂ ਅਸੀਂ ਕੁੜੀ ਨੂੰ ਪੁੱਛਦੇ ਸੀ ਤੂੰ ਕਿੱਥੋਂ ਆਈ ਆ, ਤਾਂ ਕਹਿੰਦੀ ਸੀ ਮੈਂ ਕੰਮ ਤੇ ਲੱਗੀ ਹਾਂ। ਪਰ ਇਸ ਗੱਲ ਦਾ ਸਾਨੂੰ ਪਤਾ ਵੀ ਕੁੜੀ ਨਸ਼ਾ ਲੱਗੀ ਆ ਖਾਣ, ਸਕੂਲ ਤੋਂ ਹਟਣ ਤੋਂ ਬਾਅਦ ਵਿੱਚ ਲੱਗੀ ਹੈਗੀ। ਪਰ ਉਹਦੀ ਦੀਦੀ ਮਦਦ ਕੀਤੀ ਜਾਵੇ ਜੀ, ਇਹਨਾਂ ਦੇ ਘਰੇ ਕੋਈ ਕਮਾਉਣ ਵਾਲਾ ਹੈ ਨਹੀਂਗਾ।
ਹੂੰ।
ਨਹੀਂ, ਉਹ ਲੈ ਜਾਂਦੇ ਸੀ ਜਿਹੜੇ ਚਿੱਟੇ ਵਾਲੇ, ਆਪ ਹੀ ਛੱਡ ਜਾਂਦੇ ਸੀ?
ਹਾਂਜੀ, ਚਲੀ ਵੀ ਜਾਂਦੀ ਸੀ, ਘਰੋਂ ਵੀ ਲੈ ਜਾਂਦੇ ਸੀ ਆ ਕੇ, ਪਰ ਅਸੀਂ ਐ ਨਹੀਂ ਜਾਣਦੇ ਮੁੰਡੇ ਕੌਣ ਸੀ। ਮੋਟਰਸਾਈਕਲ ਤੇ ਬਹੁਤ ਵਾਰੀ ਦੇਖੀ ਸੀ ਕੁੜੀ ਅਸੀਂ।
ਕੁੜੀ ਜਾਂਦੀ ਸੀ, ਤੁਸੀਂ ਪੁੱਛਿਆ ਨਹੀਂ ਵੀ ਇਹ ਮੁੰਡਾ ਕੌਣ ਆ, ਕਿਹਦੇ ਨਾਲ ਜਾਂਦੀ ਹੈ ਤੇ ਕਿਉਂ ਜਾਂਦੀ ਹੈ?
ਐਂ ਜੀ ਨਸ਼ੇ ਵਾਲੇ ਕਿੱਥੇ ਦੱਸਦੇ ਆ ਵੀ ਅਸੀਂ ਕਿਹਦੇ ਨਾਲ।
ਜਵਾਨ ਕੁੜੀ ਹੈ, 17 ਸਾਲ ਦੀ ਕੁੜੀ ਹੈ, ਜਦੋਂ ਕੋਈ ਮੁੰਡਾ ਲੈਣ ਆਉਂਦਾ ਉਹਨੂੰ ਪੁੱਛਦੇ ਵੀ ਇਹ ਮੁੰਡਾ ਤੇਰਾ ਕੀ ਲੱਗਦਾ, ਕਿਹਦੇ ਨਾਲ ਚੱਲੀ ਹੈ, ਨਹੀਂ ਜਾਣਾ?
ਅਸੀਂ ਪੁੱਛਦੇ ਸੀ ਜੀ, ਬਾਰ-ਬਾਰ ਪੁੱਛਦੇ ਸੀ। ਦੀਦੀ ਤਾਂ ਕੰਮ ਤੇ ਚਲੇ ਜਾਂਦੇ ਸੀ, ਕਈ ਵਾਰ ਮੈਨੂੰ ਮਿਲਦੀ ਸੀ, ਮੈਂ ਬਾਰ-ਬਾਰ ਪੁੱਛਦੀ ਸੀ ਤੂੰ ਕਿੱਥੇ ਜਾਂਦੀ ਆ, ਪਰ ਕੁੜੀ ਕੋਈ ਜਵਾਬ ਨਹੀਂ ਸੀ ਦਿੰਦੀ। ਉਹ ਪੂਰੀ ਨਸ਼ੇ ਨਾਲ ਰੱਜੀ ਹੁੰਦੀ ਸੀ, ਕੁਛ ਨਹੀਂ ਸੀ ਦੱਸਦੀ, ਪੈਰ ਨਹੀਂ ਸੀ ਲੱਗਦੇ ਕੁੜੀ ਦੇ।
ਤੁਸੀਂ ਫਿਰ ਇਹਨਾਂ ਨੂੰ ਗੱਲ ਦੱਸੀ ਵੀ ਜਦੋਂ ਨਸ਼ੇ ਨਾਲ ਰੱਜੀ ਹੁੰਦੀ ਸੀ, ਪੈਰ ਨਹੀਂ ਲੱਗਦੇ ਸੀ, ਵੀ ਇਹ ਨਸ਼ਾ ਕਰਦੀ ਹੈ, ਇਹਨੂੰ ਕੰਟਰੋਲ ਕਰੋ, ਕਿਵੇਂ ਨਾ ਕਿਵੇਂ ਇਹਦਾ ਹੱਲ ਕਰੋ ਕੋਈ?
ਕੁੜੀ ਸਮਝਦੀ ਨਹੀਂ ਸੀ ਜੀ, ਕੁੜੀ ਨੂੰ ਵੀ ਸਮਝਾਉਂਦੇ ਸੀ, ਘਰੇ ਵੀ ਕਈ ਵਾਰ ਆਖਿਆ ਸੀ ਇਹਨਾਂ ਨੂੰ ਵੀ ਕੁੜੀ ਨੂੰ ਸਮਝਾ ਕੇ ਰੱਖੋ ਤੁਸੀਂ, ਕੁੜੀ ਸਮਝਣ ਵਾਲੀ ਨਹੀਂ ਸੀ, ਬਹੁਤ ਜ਼ਿਆਦਾ ਨਸ਼ਾ ਖਾਣ ਲੱਗ ਗਈ ਸੀ।
ਜਦੋਂ ਮੈਂ ਆਉਂਦੀ ਸੀ ਉਦੋਂ ਨਾਰਮਲ ਹੁੰਦੀ ਸੀ ਉਹ। ਹਾਂ, ਉਦੋਂ ਮੈਨੂੰ ਨਹੀਂ ਕੋਈ ਸ਼ੱਕ ਪੈਂਦਾ ਸੀ, ਮੈਨੂੰ ਐਸੇ ਵੀ ਐਂ ਕਹੀ ਜਾਂਦੇ ਆ ਵੀ ਕੁੜੀ ਨੂੰ ਬਦਨਾਮ ਕਰਦੇ ਆ। ਜਦੋਂ ਮੈਂ ਦੇਖਿਆ ਉਦੋਂ ਮੈਨੂੰ ਪਤਾ ਚੱਲਿਆ ਜੀ।
ਇਹਦੇ ਨਾਲ ਹੋਰਾਂ ਜਿਹੜੇ ਤੁਹਾਡੇ ਮਹੱਲੇ ਦੇ ਬੱਚੇ ਆ, ਉਹਨਾਂ ਤੇ ਵੀ ਅਸਰ ਪਊਗਾ?
ਹਾਂਜੀ, ਪੂਰਾ ਅਸਰ ਪਊਗਾ। ਜੇ ਸਾਡੇ ਬੱਚੇ ਛੋਟੇ ਆ, ਕੱਲ੍ਹ ਨੂੰ ਉਹਨਾਂ ਨੇ ਵੀ ਜਵਾਨ ਹੋਣਾ, ਸਾਡੇ ਬੱਚਿਆਂ ਤੇ ਵੀ ਇਹੀ ਅਸਰ ਪਊਗਾ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਚਿੱਟਾ ਬੰਦ ਕੀਤਾ ਜਾਵੇ।
ਹੁਣ ਚਿੱਟਾ ਫੁੱਲ ਵਿਕਦਾ ਤੇ ਘੱਟ ਵਿਕਦਾ?
ਫੁੱਲ ਹੀ ਵਿਕਦਾ।
ਵਿਕਦਾ ਜੀ, ਸਾਰੇ ਹੀ ਖਾਈ ਜਾਂਦੇ ਹੈਗੇ, ਬਹੁਤ ਮੁੰਡੇ ਹੈਗੇ ਆ, ਕੁੜੀਆਂ ਹੈਗੀਆਂ, ਨਸ਼ਾ ਪੂਰਾ ਫੁੱਲ ਵਿਕੀ ਜਾਂਦਾ।
ਸੜ ਜਾਂਦੇ ਆ, ਪਏ ਸੜ ਜਾਂਦੇ ਆ, ਲਾਸ਼ਾਂ ਤੇ ਕੀੜੇ ਲੱਗ ਜਾਂਦੇ ਆ, ਫੇਰ ਮਾਵਾਂ ਚੱਕ ਕੇ ਲਿਆਂਦੇ। ਜੇਰੇ ਵਾਲੇ ਨਹੀਂ ਉਹ ਮਾਵਾਂ ਜਿਹੜੀ ਪੁੱਤਾਂ ਨੂੰ ਐਵੇਂ ਚੱਕ ਲਿਆਂਦੀਆਂ ਨੇ। ਮੇਰੇ 'ਚ ਇੰਨੀ ਹਿੰਮਤ ਹੈ ਨਹੀਂ ਮੈਂ ਮੇਰੇ ਐਵੇਂ ਚੱਕ ਲਿਆਉਂਗੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਤਾਂ ਮੰਗ ਕਰਦੀ ਆ ਵੀ ਮੇਰੀ ਕੁੜੀ ਨੂੰ ਘਰੇ ਛੱਡਿਆ ਜਾਵੇ, ਕੋਈ ਕਾਰਵਾਈ ਨਾ ਕਰੀ ਜਾਵੇ ਉਹ ਤੇ। ਚਿੱਟਾ ਤਾਂ ਬੰਦ ਜੀ, ਦੇਖੋ ਸਰਕਾਰ ਤਾਂ ਬੰਦ ਕਰਦੀ ਨਹੀਂ ਚਿੱਟਾ। ਮੈਂ ਤਾਂ ਵੈਸੇ ਕਹਿੰਦੀ ਆ ਵੀ ਚਿੱਟਾ ਬੰਦ ਕਰ ਦੇਵੇ, ਕਈ ਮਾਵਾਂ ਦੇ ਪੁੱਤ ਬਚ ਜਾਣਗੇ, ਧੀਆਂ ਬਚ ਜਾਣਗੀਆਂ, ਪੰਜਾਬ ਵਧੀਆ ਹੋ ਜਾਊਗਾ। ਜੇ ਚਿੱਟਾ ਬੰਦ ਹੋ ਜੇ ਸਾਰਿਆਂ ਨਾਲੋਂ ਵਧੀਆ ਗੱਲ ਹੈ, ਪਰ ਨਹੀਂ, ਐਂ ਮਾਵਾਂ ਰੋਂਦੀਆਂ ਰਹਿਣਗੇ, ਐਂ ਘਰ ਢਹਿੰਦੇ ਰਹਿਣਗੇ, ਕਿਸੇ ਦੇ ਚੁੱਲ੍ਹੇ ਠੰਡੇ ਠੰਡੇ ਦੇ
ਜਿਵੇਂ ਸਰਕਾਰ ਚਿੱਟੇ ਵਾਲਿਆਂ ਦੇ ਘਰ ਢਾਈ ਜਾਂਦੀ ਹੈ, ਤੁਹਾਨੂੰ ਲੱਗਦਾ ਨਹੀਂ ਵੀ ਉਹ ਸਰਕਾਰ ਵਾਕਈ ਕੰਟਰੋਲ ਕਰ ਰਹੀ ਹੈ ਚਿੱਟੇ ਵਾਲਿਆਂ ਤੇ, ਵੀ ਉਹਦੇ ਨਾਲ ਘਰ ਢਾਉਣ ਨਾਲ ਚਿੱਟਾ ਖਤਮ ਹੋ ਜਾਊਗਾ?
ਚਿੱਟਾ ਘਰ ਢਾਉਣ ਨਾਲ ਨਹੀਂ ਖਤਮ ਹੁੰਦਾ ਜੀ, ਬੰਦ ਕਰਨ ਨਾਲ ਹੋਊਗਾ। ਜਦੋਂ ਸਪਲਾਈ ਨਹੀਂ ਹੋਊਗੀ, ਚਿੱਟਾ ਨਹੀਂ ਆਊਗਾ ਤਾਂ ਸਭ ਸਹੀ ਹੋਊਗਾ। ਜਦੋਂ ਆਉਂਦਾ ਹੀ ਰਿਹਾ ਫੇਰ ਨਹੀਂ, ਫੇਰ ਪੰਜਾਬ ਦਾ ਕੁਝ ਨਹੀਂ ਬਣ ਸਕਦਾ। ਫੇਰ ਤਾਂ ਨਵੀਂ ਪੀੜ੍ਹੀ ਵੀ ਗਈ ਹੈ ਕਿ ਜੇ ਉਹ ਲਾਉਂਦੇ ਆ, ਕੋਈ ਕਿਤੇ ਲਾਉਂਦਾ, ਕੋਈ ਕਿਤੇ ਲਾਉਂਦਾ, ਨਾ ਤਾਂ ਅੱਗੇ ਵਿਆਹ ਵੀ ਕਰਦਾ, ਨਾ ਤਾਂ ਉਹ ਜਵਾਕ ਕੋਈ ਜੰਮ ਸਕਦਾ ਚਿੱਟੇ ਵਾਲਾ, ਨਾ ਕੋਈ ਇਹੋ ਜਿਹੀ ਮਾਂ ਹੋਊਗੀ ਜਿਹੜੀ ਆਪਦੀ ਧੀ ਨੂੰ ਚਿੱਟੇ ਵਾਲੇ ਦੇ ਦੇਊਗੀ। ਨਹੀਂ, ਮਾਵਾਂ ਤਾਂ ਰੁਲੀਆਂ ਨੇ, ਸਰਕਾਰ ਨੇ ਮਾਵਾਂ ਵੀ ਰੋਲਤੀਆਂ, ਸਾਰਾ ਪੰਜਾਬ ਹੀ ਰੋਲਾ ਪਿਆ ਚਿੱਟੇ ਨੇ ਤਾਂ ਜੀ। ਕਈਆਂ ਮਾਵਾਂ ਦੇ ਘਰ ਹੀ ਉੱਜੜ ਗਏ। ਮੇਰਾ ਤਾਂ ਉੱਜੜਿਆ ਹੀ ਹੈ ਜਦੋਂ ਮੈਨੂੰ ਕਿਸੇ ਪਾਸੇ ਸਹਾਰਾ ਹੀ ਨਹੀਂ ਹੈਗਾ। ਬਾਕੀ ਸਾਰੇ ਹਾਲਾਤ ਤੁਹਾਡੇ ਸਾਹਮਣੇ ਆ, ਕਦੇ ਰੋਟੀ ਪੱਕਦੀ ਆ, ਕਦੇ ਨਹੀਂ ਪੱਕਦੀ ਸਾਡੇ। ਮੈਂ ਕੁੜੀਆਂ ਕਿਵੇਂ ਪੜ੍ਹਾਉਂਗੀ ਅੱਗੇ ਵੀ? ਮੇਰੀ ਸਰਕਾਰ ਕੋਈ ਮਦਦ ਕਰੇ ਘਰ 'ਚ ਵੀ, ਮੇਰੀ ਕੁੜੀ ਨੂੰ ਵੀ ਉੱਥੋਂ ਲਿਆ ਕੇ ਮੇਰੇ ਘਰੇ ਵਾੜੇ। ਇਹ ਮੈਂ ਚਾਹੁੰਦੀ ਹਾਂ, ਮੈਂ ਸਰਕਾਰ ਤੋਂ ਹੋਰ ਕੁਛ ਨਹੀਂ ਚਾਹੁੰਦੀ ਹੈਗੀ ਮੈਂ।
ਪੈਸਾ ਧੇਲੇ ਵੀ ਕਰਨਾ ਕੀ ਹੈ, ਜੇ ਧੀ ਪੁੱਤ ਨਾਲ ਹੋਵੇ ਸਭ ਕੁਝ ਹੈ। ਜੇ ਧੀ ਪੁੱਤ ਨਾਲ ਨਹੀਂ ਹੈਗਾ, ਮੇਰੇ ਤਾਂ ਬੁਢਾਪਾ, ਚੱਲ ਜੇ ਮੁੰਡਾ ਲੱਤ ਮਾਰ ਦੂਗਾ ਮੈਂ ਕੁੜੀ ਕੋਲੇ ਜਾ ਕੇ ਬਹਿ ਜਾਊਂਗੀ। ਜੇ ਮੇਰੀ ਕੁੜੀ ਸਹੀ ਰਹੂਗੀ ਤਾਂ ਮੈਂ ਬੈਠੂੰਗੀ, ਨਹੀਂ ਮੈਂ ਬੈਠੂੰਗੀ ਕਿੱਥੇ ਜੀ? ਬਹੁਤ ਬੁਰਾ ਹਾਲ ਹੈ ਜੀ ਸਾਡਾ ਤਾਂ।
ਜਿਸ ਮਾਂ ਦੀ ਮੁਟਿਆਰ ਜਵਾਨ ਧੀ ਚਿੱਟੇ ਤੇ ਲੱਗ ਜਾਵੇ ਤੇ ਫਿਰ ਉਸ ਮਾਂ ਨੂੰ ਹੀ ਪਤਾ ਹੁੰਦਾ ਵੀ ਉਸ ਦੇ ਹਾਲਾਤ ਕੀ ਗੁਜ਼ਰਦੇ ਆ।
ਹਾਲਾਤ ਤਾਂ ਜੀ ਮੈਨੂੰ ਪਤਾ, ਜਿਹੜੀ ਮੇਰੇ ਤੇ ਬੀਤ ਰਹੀ ਉਹ ਮੈਨੂੰ ਹੀ ਪਤਾ, ਕਿਸੇ ਦੇ ਨੂੰ ਨਹੀਂ ਪਤਾ ਉਹ। ਮੈਂ ਤਾਂ ਆਪ ਬੀਤੀ ਦੱਸਦੀ ਹਾਂ, ਕਿਸੇ ਦੀ ਕੌਣ ਆਪਦੇ ਚੁੰਡੀ ਵੱਢਾਂਗੇ, ਆਪਦੇ ਦਰਦ ਹੁੰਦਾ, ਕਿਸੇ ਨੂੰ ਨਹੀਂ ਹੈਗਾ। ਹੁਣ ਮੇਰੀ ਕੁੜੀ ਆ ਉੱਥੇ, ਮੈਂ ਕਦੇ ਕਦੇ ਨਹੀਂ ਦੂਰ ਕੀਤੀ ਸੀ, ਪੱਕਦੀ ਤੱਤੀ ਤੱਤੀ ਖਾਂਦੀ, ਜਿਹੜੀ ਉੱਥੇ ਬੇਹੀ ਰੋਟੀਆਂ ਖਾਈ ਜਾਂਦੀ ਆ। ਨਹਾਉਣ ਦਾ ਨਹੀਂ, ਧੋਣ ਦਾ ਨਹੀਂ, ਉਹਨੇ ਸਿਰ ਨਾ ਵਾਹਿਆ, ਕੱਪੜੇ ਵੀ ਉਹੋ ਜਿਹੇ ਗੰਦੇ ਪਾਏ ਆ ਉਹਦੇ। ਕੋਈ ਸਹੂਲਤ ਨਹੀਂ ਹੈਗੀ ਉੱਥੇ ਵੀ। ਜਿਹੜਾ ਬੰਦਾ ਰੋਟੀ ਕੰਨੀ ਬੈਠਾ ਰਵੇ ਉਹਦਾ ਕੀ ਹੋਊਗਾ? ਇੱਕ ਊਂ ਮਰੀ ਪਈ ਆ, ਇੱਕ ਊਂ ਭੁੱਖ ਕਰਕੇ ਮਰ ਜੂਗੀ।
ਕੀ ਲੱਗਦਾ ਤੁਹਾਨੂੰ? ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਜਿਹੜੀ ਸਰਕਾਰ ਕਹਿ ਰਹੀ ਹੈ, ਪੁਲਿਸ ਪ੍ਰਸ਼ਾਸਨ ਕਹਿ ਰਿਹਾ ਕਿ ਪੰਜਾਬ ਦੇ ਵਿੱਚੋਂ ਚਿੱਟਾ ਖਤਮ ਹੋ ਗਿਆ। ਸਰਕਾਰ ਨੇ ਵੱਡੇ ਵੱਡੇ ਫਲੈਕਸ ਲਾਤੇ ਕਿ ਪੰਜਾਬ ਦੇ ਵਿੱਚੋਂ ਚਿੱਟਾ ਅਸੀਂ ਖਤਮ ਕਰਤਾ ਹੈ। ਆਮ ਆਦਮੀ ਪਾਰਟੀ ਸਰਕਾਰ ਜਦੋਂ ਸੱਤਾ ਦੇ ਵਿੱਚ ਆਉਂਦੀ ਹੈ ਕਿ ਇੱਕ ਚਿੱਟੇ ਦੇ ਮੁੱਦੇ ਨੂੰ ਲੈ ਕੇ ਆਉਂਦੀ ਹੈ ਕਿ ਚਿੱਟਾ ਪੰਜਾਬ ਦੇ ਵਿੱਚੋਂ ਅਸੀਂ ਪਹਿਲੇ ਹਫਤੇ ਹੀ, ਆਉਣ ਵਾਲੇ ਕੁਝ ਹੀ ਮਹੀਨਿਆਂ ਦੇ ਵਿੱਚ ਖਤਮ ਕਰ ਦਾਂਗੇ, ਪਰ ਲੋਕ ਕਹਿ ਰਹੇ ਆ, ਇਹ ਮਾਵਾਂ ਕਹਿ ਰਹੀਆਂ ਕਿ ਪੰਜਾਬ ਦੇ ਵਿੱਚੋਂ ਚਿੱਟਾ ਨਹੀਂ ਖਤਮ ਹੋਇਆ। ਪਰ ਇਹ ਜਾਗਦੀ ਮਿਸਾਲ ਹੈ ਤੁਹਾਡੇ ਕੋਲੇ, ਜਿਸ ਦੀ 17 ਸਾਲ ਦੀ ਜਵਾਨ ਧੀ ਅੱਜ ਚਿੱਟੇ ਦੀ ਦਲਦਲ ਵਿੱਚ ਫਸ ਗਈ ਹੈ, ਉਸ ਤੋਂ ਨਿਕਲਿਆ ਨਹੀਂ ਜਾ ਰਿਹਾ। ਘਰ ਦੇ ਹਾਲਾਤ ਤੁਸੀਂ ਦੇਖ ਹੀ ਰਹੇ ਹੋ, ਬਹੁਤ ਮਾੜੇ ਹੈ, ਨਾਜ਼ੁਕ ਹੈ। ਘਰ ਦੇ ਵਿੱਚ ਇਸ ਵਕਤ ਨਾ ਕੋਈ ਆਟਾ, ਨਾ ਕੋਈ ਦਾਲ, ਨਾ ਕੋਈ ਹੋਰ ਸਮਾਨ, ਕੁਛ ਵੀ ਨਹੀਂਗਾ, ਬੁਰਾ ਹਾਲ ਹੈ। ਮਾਂ ਇੱਕ ਮਜ਼ਦੂਰੀ ਕਰਕੇ ਆਉਂਦੀ ਹੈ, ਮਜ਼ਦੂਰੀ ਕਰਕੇ ਬੱਚਿਆਂ ਨੂੰ ਪੜ੍ਹਾਉਂਦੀ ਆ, ਲਿਖਾਉਂਦੀ ਹੈ। ਕੁੜੀ ਇੱਕ ਪੜ੍ਹ ਲਿਖ ਕੇ ਫੌਜ ਦੇ ਵਿੱਚ ਭਰਤੀ ਹੋ ਕੇ ਫੌਜ ਦੀ, ਦੇਸ਼ ਦੀ ਸੇਵਾ ਕਰਨਾ ਚਾਹੁੰਦੀ ਸੀ, ਪਰ ਉਹ ਚਿੱਟੇ ਦੀ ਦਲਦਲ ਵਿੱਚ ਐਸੀ ਫਸੀ, ਉਹ ਤੋਂ ਨਿਕਲਿਆ ਨਹੀਂ ਗਿਆ।